ਹੋਰ ਸਾਰੇ ਕਿਵੇਂ ਹੋ ਜੀ? ਦੇਖੋ ਜੀ, ਮੰਮੀ ਜੀ ਕਰ ਰਹੇ ਆ ਕੱਪੜ ਸਾਣ, ਕਿਉਂਕਿ ਅੱਜ ਵੱਟਾਂਗੇ ਆਪਾਂ ਸੇਵੀਆਂ, ਉਹ ਵੀ ਹੋਮਮੇਡ। ਬਾਹਰੋਂ ਕੋਈ ਉਹ ਨਹੀਂ, ਆਪਾਂ ਜਿਹੜੀ ਫੀਟਰ ਜਿੰਦੀ ਜਿਹੜੀ ਹੁੰਦੀ ਉਹ ਤੋਂ ਨਹੀਂ ਬਣਵਾਉਂਦੇ, ਆਪਾਂ ਹੱਥੀਂ ਵੱਟਾਂਗੇ ਆਪਦੇ ਜਿੰਦੀ ਲਿਆ ਕੇ।
ਜਿਹੜੇ ਫੀਟਰ ਵਾਲੀਆਂ ਸੇਵੀਆਂ ਹੁੰਦੀਆਂ ਨਾ ਜੀ, ਉਹ ਬਾਹਲਾ ਤੇਜ਼ ਚੱਲਦਾ ਉਹਦੇ ਨਾਲ। ਜਿਹੜੀਆਂ ਸੇਵੀਆਂ ਦਾ ਟੇਸਟ ਹੁੰਦਾ, ਜਾਣੀ ਕਿ ਆਟਾ ਮੱਚ ਜੇ ਜਾਂਦਾ, ਵਧੀਆ ਨਹੀਂ ਬਣਦਾ। ਪਰ ਅਸੀਂ ਤਾਂ ਇਹ ਵਾਰ ਘਰੇ ਹੀ ਵੱਟਦੇ ਹੁੰਦੇ ਆ। ਆਪਾਂ ਘਰੇ ਵੱਟਾਂਗੇ ਤੇ ਵਿੱਚ ਲੋਕ ਮੈਦਾ ਮੁੱਲ ਦਾ ਲੈ ਕੇ ਪਾਉਂਦੇ ਆ ਸੇਵੀਆਂ 'ਚ, ਆਪਾਂ ਮੁੱਲ ਦਾ ਲੈ ਕੇ ਨਹੀਂ ਜੀ, ਆਪਦਾ ਘਰੇ ਵੱਟਦੇ ਆ, ਕਿਉਂਕਿ ਇਹਦੇ ਵਿੱਚ ਦੀ ਆਪਣੇ ਜਿਹੜੀ ਉਹ ਮੈਦਾ ਹੁੰਦਾ ਨਾ, ਉਹਦੇ ਵਿੱਚੋਂ ਕਣਕ ਦਾ ਜਿਹੜਾ ਉੱਪਰ ਛਿਲਕਾ ਹੁੰਦਾ ਉਹ ਲਾਹਿਆ ਹੁੰਦਾ ਤੇ ਉਹ ਮੈਦਾ ਆਪਣੇ ਲਈ ਇੰਨਾ ਚੰਗਾ ਨਹੀਂ ਹੁੰਦਾ। ਇਸ ਕਰਕੇ ਜਿਹੜੀਆਂ ਇਹ ਸੇਵੀਆਂ ਆਪਾਂ ਆਹ ਹੁਣ ਆਟਾ ਬਰੀਕ ਪਿਹਾਇਆ ਹੋਇਆ, ਇਹਦੇ ਵਿੱਚ ਹੀ ਟੱਪ ਜੂਗਾ, ਆਹ ਜਿਹੜਾ ਸੂਸੜ ਜਿਹਾ ਮਾੜਾ ਮੋਟਾ ਨਿਕਲੂਗਾ। ਤੇ ਆਪਾਂ 5 ਕਿਲੋ ਆਟੇ ਦੀਆਂ ਸੇਵੀਆਂ ਵੱਟ ਲਾਂਗੇ, ਆਪਾਂ ਨੂੰ ਮੁੱਕਦੀਆਂ ਨਹੀਂ, ਕਿਤੇ ਨਾ ਕਿਤੇ ਧਰ ਕੇ ਖਾ ਲਈਦੀਆਂ। ਤੇ ਵਿੱਚ ਪਾਵਾਂਗੇ ਆਪਾਂ ਜਿਹੜੀਆਂ ਚੀਜ਼ਾਂ ਇਹਦੇ ਵੀ ਸੁੰਡੀ ਨਾ ਜਾਂ ਸੁਸਰੀ ਨਾ ਲੱਗੇ ਇਹਨੂੰ, ਸੇਵੀਆਂ ਨੂੰ, ਉਹ ਆਪਾਂ ਤੁਹਾਨੂੰ ਦਿਖਾਵਾਂਗੇ ਜਦੋਂ ਆਪਾਂ ਮਸ਼ੀਨ ਚਲਾਈ ਆਟਾ ਗੁੰਨਣ ਵੇਲੇ, ਤੁਹਾਨੂੰ ਸਾਰਾ ਕੁਝ ਦੱਸਾਂਗੇ, ਠੀਕ ਹੈ ਜੀ?
ਜੀ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਅਮਨਜੀਤ ਕੌਰ ਮਾਨ। ਅੱਜ ਆਪਾਂ ਬਣਾ ਰਹੇ ਹਾਂ ਜੀ ਸੇਵੀਆਂ ਵੱਟਣ ਦੀ ਵੀਡੀਓ। ਬਹੁਤ ਸੋਹਣੀ ਧੁੱਪ ਸੀਗੀ ਜਦੋਂ ਅਸੀਂ ਸੇਵੀਆਂ ਦਾ ਕੰਮ ਤੋਰਿਆ, ਪਰ ਅਚਾਨਚੱਕ ਮੀਂਹ ਆ ਗਿਆ, ਕਿਉਂਕਿ ਦੀਪੂ ਨੂੰ ਛੁੱਟੀ ਸੀ ਜੀ। ਦੀਪੂ ਦੀ ਛੁੱਟੀ ਤੋਂ ਬਿਨਾਂ ਫਿਰ ਸਾਡਾ ਕੰਮ ਨਹੀਂ ਚੱਲਦਾ। ਆਹ ਦੇਖੋ ਜੀ, ਆਹ ਲਿਆ ਆਪਾਂ 4.5 ਕਿੱਲੋ ਮੈਦਾ। ਮੈਦਾ ਇਹ ਆਪਾਂ ਘਰੇ ਸਾਣਿਆ, ਕਿਉਂਕਿ ਉਹਦੇ ਵਿੱਚ ਜਿਹੜਾ ਹੁੰਦਾ ਸੂਸੜ ਵਗੈਰਾ ਉਹ ਸਾਰਾ ਵਿੱਚ ਹੁੰਦਾ। ਆਪਾਂ ਮੁੱਲ ਦਾ ਮੈਦਾ ਲੈ ਕੇ ਕਦੇ ਵੀ ਸੇਵੀਆਂ ਨਹੀਂ ਬਣਾਈਆਂ, ਕਿਉਂਕਿ ਉਹ ਨਜਾਇਜ਼ ਮੈਦਾ ਹੁੰਦਾ। ਉਹਦੇ ਉੱਪਰੋਂ ਨਾ ਕਣਕ ਦਾ ਛਿਲਕਾ ਲਾਹ ਕੇ ਉਹਨੂੰ ਕੱਢਿਆ ਹੁੰਦਾ ਅਤੇ ਇਹਦੇ ਵਿੱਚ ਛਿਲਕਾ ਸੀ ਥੋੜ੍ਹਾ ਜਿਹਾ ਆਟਾ ਬਰੀਕ ਪਿਆ ਹੋਇਆ ਵੀ ਇਹਦੇ ਛਿਲਕਾ ਵਿੱਚ ਹੀ ਹੈ। ਅਤੇ 4.5 ਕਿੱਲੋ ਆਟੇ 'ਚ ਆਹ ਪਾਇਆ ਆਪਾਂ ਅੱਧਾ ਕਿੱਲੋ ਅਰਾਰੋਟ। ਅਤੇ ਅਰਾਰੋਟ ਪਾਉਣ ਦਾ ਕਾਰਨ ਇਹੀ ਹੁੰਦਾ ਜੀ ਕਿ ਜਿਹੜੀਆਂ ਤੁਹਾਡੀਆਂ ਸੇਵੀਆਂ ਹੁੰਦੀਆਂ ਨਾ, ਉਹਨਾਂ ਨੂੰ ਸੁਸਰੀ ਵਗੈਰਾ ਕਦੇ ਵੀ ਨਹੀਂ ਲੱਗਦੀ ਜੇ ਤੁਸੀਂ ਅਰਾਰੋਟ ਪਾ ਕੇ ਸੇਵੀਆਂ ਬਣਾਓਗੇ, ਠੀਕ ਹੈ। ਇਹਨਾਂ ਦੀ ਉਮਰ ਲੰਮੀ ਹੋ ਜਾਂਦੀ ਹੈ ਅਤੇ ਇਹ ਬਾਹਲੀਆਂ ਘੁਲਦੀਆਂ ਨਹੀਂ ਐਵੇਂ ਨਹੀਂ ਜਿਵੇਂ ਆਟਾ ਘੁਲ ਜੇ ਜਾਂਦਾ, ਇਹਦੇ ਨਾਲ ਘੁਲਦੀਆਂ ਨਹੀਂ। ਅਤੇ ਸੂਜੀ ਅਸੀਂ ਕਦੇ ਪਾਉਂਦੇ ਨਹੀਂ ਜੀ, ਕਿਉਂਕਿ ਸੂਜੀ ਪੈ ਜਾਂਦੀ ਹੈ ਸੇਵੀਆਂ 'ਚ, ਬਟ ਜਦੋਂ ਆਪਾਂ ਸੂਜੀ ਪਾ ਦਿੰਦੇ ਹਾਂ ਨਾ ਜੀ, ਅਤੇ ਉਹਦੇ ਨਾਲ ਨਾ ਫਿਰ ਇਹ ਦੁੱਧ ਬਾਹਲਾ ਭਾਲਦੀਆਂ, ਸੁੱਕ ਹੀ ਜਾਂਦੀਆਂ, ਮੋਟੀਆਂ ਹੋਈ ਜਾਂਦੀਆਂ, ਮੋਟੀਆਂ ਹੋਈ ਜਾਂਦੀਆਂ। ਇਸ ਕਰਕੇ ਅਸੀਂ ਸੂਜੀ ਕਦੇ ਵੀ ਨਹੀਂ ਪਾਵਾਂਗੇ, ਠੀਕ ਹੈ ਜੀ। ਅਤੇ ਇਸ ਚੀਜ਼ ਨਾਲ ਆਪਾਂ ਬਣਾਵਾਂਗੇ ਸੇਵੀਆਂ। ਆਹ ਆਪਣੀ ਜਿੰਦੀ ਤਿਆਰ ਹੈ ਘਰ ਦੀ। ਕੋਲੇ ਆਪਾਂ ਰੱਖਿਆ ਪਾਣੀ, ਸਰ੍ਹੋਂ ਦਾ ਤੇਲ, ਪਲੇਟ, ਕਿਉਂਕਿ ਆਪਾਂ ਸਰ੍ਹੋਂ ਦਾ ਤੇਲ ਹੀ ਯੂਜ ਕਰਦੇ ਹਾਂ ਜੀ ਜਾਂ ਦੇਸੀ ਘਿਓ। ਅਤੇ ਦੀਪੂ ਬੈਠ, ਫਿਰ ਉਹ ਤੋਂ ਬਾਅਦ ਤੂੰ ਮੇਰੀ ਕੇਰਾਂ ਆਪਾਂ ਚਾਲੂ ਕਰਾਂਗੇ ਵੀ ਵੀਡੀਓ, ਫਿਰ ਹੌਲੀ ਹੌਲੀ ਵਿੱਚ ਦੀ ਬਣਾਵਾਂਗੇ ਬੇਟੇ, ਨਹੀਂ ਤਾਂ ਆਪਾਂ ਵੀਡੀਓ ਬਣਾਉਣ 'ਤੇ ਹੀ ਰਹਿ ਜਾਂਗੇ। ਉਦੋਂ ਬਾਅਦ ਤੂੰ ਲਿਆ ਕੇ ਦੀਪੂ ਇੱਥੇ ਸਿਰਹਾਣਾ ਧਰ ਲਈ, ਕਿਉਂਕਿ ਤੈਨੂੰ ਬੈਠਣਾ ਬਹੁਤ ਔਖਾ ਹੋ ਜੂ। ਸਿਰਹਾਣਾ ਹੀ ਚੱਕ ਲਿਆ ਤੂੰ, ਇੱਕ ਲੱਤ ਉੱਧਰ ਕੱਢ ਲਈ, ਇੱਕ ਉੱਧਰ, ਤੈਨੂੰ ਬੈਠਣਾ ਸੌਖਾ ਹੋ ਜੂ ਇੱਥੇ। ਦੇਖੋ ਜੀ, ਮੀਂਹ ਪੈਣ ਲੱਗ ਗਿਆ ਸੀ, ਬਹੁਤ ਵਧੀਆ ਤਿਆਰੀ ਕੀਤੀ ਸੀਗੀ ਸੇਵੀਆਂ ਬਣਾਉਣ ਦੀ। ਜੇ ਤੁਸੀਂ ਆਹ ਅਰਾਰੋਟ ਪਾ ਕੇ ਬਣਾਓਗੇ ਨਾ ਸੇਵੀਆਂ, ਹੈ ਨਾ, ਤੇ ਪਰਤਿਆ ਕੇ ਦੇਖ ਲਿਓ, ਨਾ ਸੁਸਰੀ ਲੱਗੇ, ਨਾ ਇਹ ਘੁਲਣ ਜੇ ਬਾਹਲਾ, ਜਿਵੇਂ ਆਪਾਂ ਆਟੇ 'ਚ ਸੇਵੀਆਂ ਘੁਲ ਜੇ ਜਾਂਦੀਆਂ ਨੇ, ਬਿਲਕੁਲ ਨਹੀਂ ਘੁਲਦੀਆਂ। ਬਹੁਤ ਟਾਈਮ, ਸਾਲ ਸਾਲ ਭਰ ਪਈਆਂ ਰਹਿੰਦੀਆਂ, ਸਾਡੇ ਕਦੇ ਸੁਸਰੀ ਨਹੀਂ ਪਈ, ਸਿਰਫ ਅਰਾਰੋਟ ਪਾਉਣ ਨਾਲ, ਠੀਕ ਹੈ ਜੀ। ਅਤੇ ਐਵੇਂ ਬਣਾ ਕੇ ਤੁਸੀਂ ਸੇਵੀਆਂ ਦੇਖਿਓ, ਤੁਹਾਨੂੰ ਆਪੇ ਪਤਾ ਲੱਗ ਜੂਗਾ। ਅਤੇ ਤਾਂਹੀਓ ਮੈਂ ਇਹ ਨਹੀਂ ਮੈਂ ਆਟਾ ਗੁੰਨ ਵੀ ਲੈਂਦੀ। ਹੁਣ ਮੈਂ ਇਹ ਅਰਾਰੋਟ ਨੂੰ ਸਾਰੇ ਆਟੇ 'ਚ ਰਲਾਉਂਗੀ, ਯਾਨੀ ਕਿ 4.5 ਕਿੱਲੋ ਆਟਾ ਅਤੇ ਅੱਧਾ ਕਿੱਲੋ ਭਾਈ ਆਪਣਾ ਅਰਾਰੋਟ ਹੈ। ਇਹਨੂੰ ਸਾਰੇ ਆਟੇ 'ਚ ਮਿਕਸ ਕਰ ਲਾਂਗੇ ਅਤੇ ਆਪਣੀਆਂ ਸੇਵੀਆਂ ਦੀ ਉਮਰ ਵੀ ਲੰਮੀ ਹੋ ਜੂਗੀ ਅਤੇ ਸੇਵੀਆਂ ਸੋਹਣੀਆਂ ਲੱਗਣਗੀਆਂ। ਪਰ ਇਹ ਗੱਲ ਦਾ ਧਿਆਨ ਰੱਖਿਓ, ਮੁੱਲ ਦਾ ਮੈਦਾ ਕਦੇ ਨਾ ਪਾਇਆ ਕਰੋ।
ਮੰਮੀ, ਜਿਹੜੇ ਆਪਣੇ ਐਕਸਟਰਾ ਸਰਾਣੇ ਸੀ ਉਹ ਕਿੱਧਰ ਗਏ?
ਉਦੋਂ ਮੈਂ ਰਾਣੀ ਨੂੰ ਦੇ ਤੇ, ਮੈਂ ਕਿਹਾ ਚੱਲ ਵਿਚਾਰੀ ਗਰੀਬਣੀ ਹੈ, ਤੂੰ ਬੈਡਾਂ ਨਾਲ ਦੇ ਚੱਕ ਲਿਆ। ਆਹ ਦੇਖੋ ਜੀ, ਆਪਾਂ ਇਹਦੇ ਵਿੱਚ ਨਾ ਅਰਾਰੋਟ ਸਾਰੇ ਆਟੇ 'ਚ ਮਿਕਸ ਕਰਤਾ। ਫੋਨ ਤੂੰ ਮੈਥੋਂ ਐਡੀ ਦੂਰ ਰੱਖ ਗਿਆ, ਹੁਣ ਨਾ ਮੈਂ ਫੋਨ ਚੱਕ ਸਕਦੀ ਹਾਂ। ਆਹ ਦੀਪੂ 'ਚ ਬਾਹਲੀ ਵੱਡੀ ਵਹਿਬਤ ਹੈ, ਚੀਜ਼ ਨੂੰ ਦੂਰ ਰੱਖਦਾ ਇਹ। ਆਹ ਲਓ ਜੀ, ਆਪਾਂ ਆਟਾ ਕੀਤਾ ਮਿਕਸ। ਆਹ ਦੇਖੋ ਜੀ, ਦੀਪੂ ਰਾਜਾ ਬਹਿ ਗਿਆ ਜਿੰਦੀ ਫੇਰਨ ਨੂੰ। ਤੇ ਜਿਹੜਾ ਆਪਾਂ ਪਹਿਲਾ ਰੁੱਗ ਲਾਵਾਂਗੇ ਨਾ, ਤੇ ਆਪਾਂ ਲਾਇਆ ਸਰ੍ਹੋਂ ਦਾ ਤੇਲ। ਵਾਹਿਗੁਰੂ ਸੱਚੇ ਪਾਤਸ਼ਾਹ ਤੇਰਾ ਹੀ ਆਸਰਾ। ਇਹ 'ਤੇ ਆਪਾਂ ਸਰ੍ਹੋਂ ਦਾ ਤੇਲ ਤਾਂ ਲਾਵਾਂਗੇ ਜੀ, ਕਿਉਂਕਿ ਪਹਿਲਾਂ ਜ਼ਰੂਰੀ ਹੈ, ਜਿੰਦੀ ਖੁਸ਼ਕ ਹੁੰਦੀ ਹੈ, ਕਿਸੇ ਨੇ ਹੋਰ ਵੀ ਸੇਵੀਆਂ ਵੱਟੀਆਂ ਹੁੰਦੀਆਂ ਹੈਗੀਆਂ। ਆਪਾਂ ਸਾਰੀਆਂ ਸੇਵੀਆਂ ਜੀ ਕਦੇ ਵੀ ਮਸ਼ੀਨ ਤੋਂ ਨਹੀਂ ਵਟਾਈਆਂ, ਹੱਥੀਂ ਵੱਟਦੇ ਹਾਂ ਜੀ। ਆਹ ਦੇਖੋ ਜੀ, ਆਹ ਥੋੜ੍ਹਾ ਜਿਹਾ ਆਪਾਂ ਦੋ ਕੁ ਪੂਰਾਂ ਦੇ ਵਿੱਚ ਤੇਲ ਜਿਹਾ ਸਿੱਟ ਲਿਆ ਸੀ ਵੀ ਇਹਦੇ ਨਾਲ ਜਿਹੜੀਆਂ ਆਪਣੀਆਂ ਸੇਵੀਆਂ ਦਾ ਉਹ ਆ ਨਾ, ਜਿਹੜਾ ਰੁੱਗ ਹੈ ਜੀ, ਉਹ ਕਦੇ ਵੀ ਜ਼ਿਆਦਾ ਨਾ ਲਾਓ, ਨਾਲੇ ਤਾਂ ਜਿਹੜੀ ਜਿੰਦੀ ਆ ਉਹ ਹੈਵੀ ਹੋ ਜਾਂਦੀ ਹੈ, ਠੀਕ ਹੈ ਜੀ। ਅਤੇ ਨਾਲੇ ਮਤਲਬ ਜਿਹੜਾ ਮਸ਼ੀਨ ਫੇਰਦਾ, ਜਿਵੇਂ ਦੀਪੂ ਰਾਜਾ ਮਸ਼ੀਨ ਫੇਰੀ ਜਾਂਦਾ, ਇਹਦਾ ਜ਼ੋਰ ਲੱਗੂਗਾ, ਠੀਕ ਹੈ ਜੀ। ਆਪਾਂ ਲੈਤਾ ਸੀ ਮਹਾਰਾਜ, ਆਪਾਂ ਮਹਾਰਾਜ ਦਾ ਨਾਮ ਲੈਤਾ ਜੀ। ਅਤੇ ਆਹ ਆਪਣਾ ਮੰਜਾ ਜੀ, ਜਿਹਤੇ ਸੇਵੀਆਂ ਪਾਵਾਂਗੇ, ਨਾਲ ਪੱਖਾ ਲਾਇਆ। ਆਹ ਦੇਖੋ ਜੀ, ਜਿਹੜੀਆਂ ਸੇਵੀਆਂ ਚੱਲ ਪਈਆਂ ਨਾ, ਕੇਰਾਂ ਆਪਾਂ ਇਹਨਾਂ ਨੂੰ ਐਂ ਤੋੜਾਂਗੇ ਜੀ, ਖਿੱਚ ਕੇ ਐਂ ਤੋੜ ਦਾਂਗੇ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਦੁਬਾਰਾ ਲਾ ਦਾਂਗੇ। ਤੇ ਚਲੋ ਜੀ, ਫਿਰ ਜਿਵੇਂ ਸੇਵੀਆਂ ਵੱਟਦੇ ਆ, ਫਿਰ ਤੁਹਾਨੂੰ ਦਿਖਾਉਣੇ ਆ, ਠੀਕ ਹੈ ਜੀ। ਇਹ ਆਪਣੀ ਸੇਵੀਆਂ ਦਾ ਪ੍ਰੋਗਰਾਮ ਚੱਲ ਪਿਆ ਜੀ। ਓਕੇ ਜੀ।
ਆਹ ਲਓ ਜੀ, ਆਪਣਾ ਜਿਹੜੀਆਂ ਸੇਵੀਆਂ ਵੱਟਣ ਦਾ ਪ੍ਰੋਸੈਸ ਹੋ ਚੁੱਕਾ ਖਤਮ, ਤੇ ਹੁਣ ਪਿਛਲਾ ਥੋੜ੍ਹਾ ਜਿਹਾ ਆਟਾ ਰਹਿ ਗਿਆ, ਉਹ ਹੱਥ ਨਾਲ ਵੱਟ ਰਿਹਾ ਮੰਮੀ ਜੀ।
ਲਓ ਜੀ, ਅੱਜ ਵੱਟੀਆਂ ਆਪਾਂ ਸੇਵੀਆਂ ਜਮਾ ਆਪਣੇ ਹੱਥਾਂ ਵਾਲੀ ਜਿੰਦੀ ਤੇ। ਆਹ ਜਿੰਦੀ ਲਈ ਹੈ। ਇਹ 5 ਕਿਲੋ ਆਟਾ ਸੀ ਤੇ ਦੀਪੂ ਨੇ 1.5-2 ਘੰਟਿਆਂ 'ਚ ਵੱਟਤਾ। ਇਹ ਸੇਵੀਆਂ ਦਾ ਤੇ ਮਸ਼ੀਨ ਵਾਲੀਆਂ ਸੇਵੀਆਂ ਦਾ ਬਹੁਤ ਫਰਕ ਹੁੰਦਾ ਵੀਰੇ ਖਾਣ 'ਚ। ਆਹ ਦੇਖੋ, ਥੋੜ੍ਹਾ ਜਿਹਾ ਆਪਾਂ ਬਰਫੀ ਵਾਲਾ ਰੰਗ ਪਾਤਾ।
ਡਬਲੇ ਖਰਚ ਹੀ ਜਾਂਦੇ ਮੇਰੇ।
ਤੇ ਦੀਪੂ ਵਿੱਚ ਦੀ ਪਾਰਸਲ ਲਾਉਣ ਲੱਗ ਗਿਆ ਸੀ ਜੀ, ਫਿਰ ਮੈਂ ਥੋੜ੍ਹਾ ਜਿਹਾ ਚਿਰ ਆਪ ਫੇਰ ਲਈ ਜਿੰਦੀ। ਤੇ ਇਹ ਘਰ ਦੀਆਂ ਵੱਟੀਆਂ ਸੇਵੀਆਂ, ਜਿਹੜੀਆਂ ਮਸ਼ੀਨ ਵਾਲੀਆਂ ਸੇਵੀਆਂ ਉਦੋਂ ਕਿਤੇ ਜ਼ਿਆਦਾ ਸਵਾਦ ਬਣਦੀਆਂ, ਕਿਉਂਕਿ ਇਹ ਘਰ ਦਾ ਕੱਢਿਆ ਮੈਦਾ ਆਪਾਂ ਇਹਦੇ ਵਿੱਚ
ਆਟਾ ਗਰਮ ਹੀ ਨਹੀਂ ਹੋਇਆ ਭੋਰਾ ਵੀ ਇਹ।
ਮੁੱਲ ਦਾ ਮੈਦਾ ਨਹੀਂ ਪਾਇਆ। ਇਹ ਆਟਾ ਗਰਮ ਨਹੀਂ ਹੁੰਦਾ ਜੀ, ਸਹਿੰਦੇ ਸਹਿੰਦੇ ਜਿੰਦੀ ਚੱਲਦੀ ਹੈ। ਤੇ ਬਸ ਕੱਲਾ ਅਰਾਰੋਟ ਪਾਇਆ ਆਪਾਂ ਅੱਧਾ ਕਿੱਲੋ, 4.5 ਕਿੱਲੋ ਆਟੇ 'ਚ। ਨਹੀਂ ਬਾਕੀ ਸਾਰਾ ਮਤਲਬ ਆਪਣਾ ਘਰ ਦਾ ਮੈਦਾ ਕੱਢਿਆ ਹੋਇਆ। ਇਹ ਸੇਵੀਆਂ 'ਚ ਤੇ ਮੁੱਲ ਦੇ ਸੇਵੀਆਂ 'ਚ ਬਹੁਤ ਫਰਕ ਹੈ। ਤੇ ਕੁਛ ਵੀ ਟਾਈਮ ਨਹੀਂ ਲੱਗਾ ਸਾਨੂੰ, ਮੈਨੂੰ ਤੇ ਦੀਪੂ ਨੂੰ, ਮਸਾਂ ਮੈਨੂੰ ਲੱਗਦਾ 2 ਘੰਟੇ ਲੱਗੇ, ਉਹ ਵੀ ਵਿੱਚ ਦੀਪੂ ਵਾਰਸਲ ਲਾਉਣ ਵਗ ਗਿਆ ਸੀਗਾ। ਸੋ ਆਪਦੇ ਕੰਮ ਆਪ ਕਰਿਆ ਕਰੋ, ਨਾਲੇ ਤਾਂ ਡੌਲਿਆਂ ਦੀ ਕਸਰਤ ਹੁੰਦੀ ਹੈ, ਨਾਲੇ ਲੱਤਾਂ ਦੀ। ਨਾਲੇ ਮੈਂ ਉੱਠ ਉੱਠ ਸੇਵੀਆਂ ਪਾਈਆਂ, ਨਾਲੇ ਰੁੱਗ ਲਾਏ। ਦੀਪੂ ਨੇ ਇੱਥੇ ਬਹਿ ਕੇ ਸੇਵੀਆਂ ਵੱਟੀਆਂ। ਸੋ ਹੁਣ ਇਹ ਤੋਂ ਬਾਅਦ ਆਪਾਂ ਤੁਹਾਨੂੰ, ਮੈਂ ਦੀਪੂ ਨੂੰ ਕਿਹਾ ਸੀ ਵੀ ਦੁੱਧ ਵਾਲੀਆਂ ਸੇਵੀਆਂ ਬਣਾਈਏ ਕਿ ਗੁੜ ਵਾਲੀਆਂ, ਤੇ ਦੀਪੂ ਕਹਿੰਦਾ ਖਾਸਾ ਦੇਸੀ ਘਿਓ ਪਾ ਕੇ ਮੰਮੀ ਬਣ ਕੇ ਗੁੜ ਵਾਲੀਆਂ ਸੇਵੀਆਂ ਬਣਾ ਕੇ ਦੇ। ਠੀਕ ਹੈ, ਹੁਣ ਸ਼ਾਮ ਨੂੰ ਅਸੀਂ ਗੁੜ ਵਾਲੀਆਂ ਸੇਵੀਆਂ ਹੀ ਬਣਾਵਾਂਗੇ ਜੀ।
ਪਹਿਲਾਂ ਸਾਡਾ ਇਰਾਦਾ ਸੀ ਦੁਪਹਿਰੇ ਬਣਾਉਣ ਦਾ ਕਿ ਦੁਪਹਿਰੇ ਸੇਵੀਆਂ ਬਣਾਵਾਂਗੇ, ਤੇ ਚੰਗੇ ਰਹਿਣ ਗਵਾਂਢੀ ਜੀ, ਚੌਲ ਫੜਾ ਗਏ।
ਕੜ੍ਹੀ ਚੌਲ।
ਕੜ੍ਹੀ ਚੌਲ।
ਦੀਪੂ ਨੂੰ ਭੁੱਖ ਲੱਗੀ ਪਈ ਸੀ, ਕਹਿੰਦਾ ਹੁਣੇ ਬਣਾਇਓ, ਫਿਰ ਆਪਣੇ ਗੁਆਂਢੀ ਕੜ੍ਹੀ ਚੌਲ ਫੜਾ ਗਏ। ਚੱਲ ਕਹਿੰਦਾ ਹੁਣ ਫਿਰ ਮੰਮੀ ਆਥਣੇ ਬਣਾਵਾਂਗੇ ਸ਼ਾਮਾਂ ਨੂੰ, ਜਾਣੀ ਕਿ। ਲਓ ਆਪਾਂ ਸੇਵੀਆਂ ਵੱਟ ਲਈਆਂ ਜੀ, ਕੋਈ ਇੰਨੀ ਮਿਹਨਤ ਨਹੀਂ ਹੁੰਦੀ, ਮਾੜੀ ਮੋਟੀ ਖੇਚਲਾ ਤਾਂ ਕਰਨੀ ਪੈਂਦੀ ਆ। ਆਪਾਂ ਮੈਦਾ ਆਪਦਾ ਘਰ ਦਾ ਕੱਢਿਆ ਸੀ, ਤੇ ਤੁਸੀਂ ਵੀ ਐਵੇਂ ਕੱਢ ਕੇ ਸੇਵੀਆਂ ਬਣਾ ਕੇ ਖਾ ਕੇ ਦੇਖਿਓ, ਫਿਰ ਸਾਨੂੰ ਦੱਸਿਓ। ਤੇ ਹੁਣ ਤੁਹਾਨੂੰ ਅਸੀਂ ਗੁੜ ਵਾਲੀਆਂ ਸੇਵੀਆਂ ਬਣਾ ਕੇ ਦਿਖਾਵਾਂਗੇ, ਉਹ ਵੀ ਬਣਾਉਣ ਦਾ ਤਰੀਕਾ ਵੀ ਕੱਲੀ ਕੱਲੀ ਸੇਵੀਂ ਫਿਰਦੀ ਰਹੇ, ਠੀਕ ਹੈ ਜੀ। ਆਹ ਬਿੱਲੀ ਦੀ ਪੂਛ ਵਾਂਗੂ ਚਮਕਣਗੀਆਂ ਸੇਵੀਆਂ ਜਿਹੜੀਆਂ ਅਸੀਂ ਬਣਾਵਾਂਗੇ। ਆਹ ਆਪਣਾ ਆਟਾ ਬਚ ਗਿਆ ਸੀ ਜੀ, ਤੇ ਮੈਂ ਸੋਚਿਆ, ਮੈਂ ਕਹਿੰਦਾ ਵੀ ਹੱਥ ਤੇ ਵੱਟ ਦਿੰਦੇ ਆ। ਲਓ ਜੀ, ਦੀਪੂ ਦੀ ਫਰਮਾਇਸ਼ ਤੇ ਆਪਾਂ ਬਣਾ ਰਹੇ ਹਾਂ ਗੁੜ ਵਾਲੀਆਂ ਸੇਵੀਆਂ। ਆਹ ਦੁੱਧ ਕੱਢਿਆ ਸੀ ਆਪਾਂ ਧਾਮੇ ਚੋਂ, ਤੇ ਇਹਦੇ ਵਿੱਚ ਆਪਾਂ ਨਿਚੋੜਤਾ ਮਿੱਠਾ, ਜਾਣੀ ਕਿ ਜਿਹੜਾ ਗੁੜ ਸੀ ਉਹ ਆਪਾਂ ਉਬਾਲ ਲਿਆ।
ਤੇ ਆਪਣੇ ਹੱਥ ਪੋਲੀਆਂ ਪੋਲੀਆਂ ਸੇਵੀਆਂ ਤਾਜ਼ੀਆਂ।
ਦੀਪੂ ਨੇ ਕਿਹਾ ਸੀ ਵੀ ਦੁੱਧ ਵਾਲੀਆਂ ਸੇਵੀਆਂ ਨਹੀਂ ਖਾਣੀਆਂ, ਦੇਸੀ ਘਿਓ ਵਾਲੀਆਂ ਖਾਣੀਆਂ। ਘਿਓ ਤੁਹਾਡੇ ਤੇ ਆਪਣੇ ਤੇ ਡਿਪੈਂਡ ਹੈ, ਕੁਛ ਤਾਂ ਅਸੀਂ ਹੁਣ ਰਿੱਝਦੀ 'ਚ ਪਾਵਾਂਗੇ ਤੇ ਕੁਛ ਜਦੋਂ ਖਾਣੀਆਂ ਹੋਈਆਂ ਉਦੋਂ ਘਿਓ ਪਾਵਾਂਗੇ। ਕਿ ਘਿਓ ਦੇ ਨਾਲ ਇਹ ਸੇਵੀਂ ਬਹੁਤ ਸਵਾਦਿਸ਼ਟ ਬਣਤੀ ਹੈ ਭਾਈ। ਆਹ ਦੇਖੋ, ਜਿਹੜਾ ਉਹ ਸੀ ਆਪਾਂ ਪੁਣ ਲਿਆ, ਸ਼ੱਕਰ ਆਪਾਂ ਪੁਣ ਲਈ, ਆਪਾਂ ਸ਼ੱਕਰ ਤੇ ਗੁੜ ਯੂਜ਼ ਕਰਦੇ ਆ ਭਾਈ।
ਆਹ ਦੇਖੋ, ਪੋਲੀਆਂ ਪੋਲੀਆਂ, ਪੋਲੀਆਂ ਪੋਲੀਆਂ ਨੇ ਜੀ।
ਆਹ ਸੇਵੀਆਂ ਹਜੇ ਅੱਧੀਆਂ ਗਿੱਲੀਆਂ ਤੇ ਅੱਧੀਆਂ ਸੁੱਕੀਆਂ। ਤੁਹਾਨੂੰ ਦੱਸਿਆ ਸੀ ਵੀ ਇਹ ਆਪਾਂ ਘਰ ਦੇ ਮੈਦੇ ਦੀਆਂ ਬਣਾਈਆਂ, ਤਾਂ ਉਹਨਾਂ ਦਾ ਰੰਗ ਰੈੱਡ ਜਿਹਾ, ਇਹ ਚਿੱਟੀਆਂ ਨਹੀਂ, ਚਿੱਟੀਆਂ
ਡੌਲੇ ਹਜੇ ਵੀ ਫੁੱਲੇ ਪਏ ਆ।
ਜਿਹੜਾ ਉਹ ਮੈਦਾ ਹੁੰਦਾ ਤੁਹਾਨੂੰ ਦੱਸਿਆ ਹੀ ਹੈ, ਜਿਹਦਾ ਛਿਲਕਾ ਲਾਹਿਆ ਹੁੰਦਾ। ਆਹ ਦੇਖੋ ਜੀ, ਉਬਾਲਿਆ ਹੋਇਆ ਸ਼ੱਕਰ ਆਪਾਂ ਪਾਤਾ।
ਆਹ ਪੈ ਗਿਆ ਵਿੱਚ, ਚਾਹ ਪਾ ਤੀ ਆਪਾਂ ਵਿੱਚ।
ਆਹ ਅਸੀਂ ਅੱਧ ਕੱਚੀਆਂ ਹੀ ਪਾਤੀਆਂ ਆਪਾਂ ਸੇਵੀਆਂ।
ਘੋਲਣੀਆਂ ਬਹੁਤ ਤਕੜੀਆਂ।
ਜਦੋਂ ਇਹ ਬਣ ਗਈਆਂ ਨਾ, ਤੁਹਾਨੂੰ ਫਿਰ ਦਿਖਾਵਾਂਗੇ, ਕਿਉਂਕਿ ਸੇਵੀਆਂ ਬਣਾਉਣ ਦਾ ਤਾਂ ਹਰ ਇੱਕ ਨੂੰ ਤਰੀਕਾ ਪਤਾ ਹੁੰਦਾ ਜੀ। ਬਸ ਸੇਵੀਆਂ ਉਨੀਆਂ ਕੁ ਪਾਓ ਜਿਹਦੇ ਉੱਤੇ ਪਾਣੀ ਜਿਹਾ ਫਿਰਦਾ ਹੋਵੇ, ਵੀ ਦੁਬਾਰੇ ਪਾਣੀ ਪਾਉਣ ਦੀ ਨਾ ਕਿਉਂ ਲੋੜ ਨਾ ਪਵੇ। ਅਸੀਂ ਥੋੜ੍ਹੀਆਂ ਜਿਹੀਆਂ ਜੀ ਤਰੀ ਵਾਲੀਆਂ ਸੇਵੀਆਂ ਖਾਂਦੇ ਹਾਂ। ਅਸੀਂ ਘਿਓ ਪਾ ਕੇ ਹਲਕੀ ਜਿਹੀ ਤਰੀ ਹੋਵੇ ਨਾ ਸੇਵੀਆਂ 'ਚ, ਫੇਰ ਖਾਂਦੇ
ਅਸੀਂ ਤਾਂ ਸੂਪ ਵਾਲੀ ਫੀਲਿੰਗ ਲੈ ਕੇ ਖਾਂਦੇ ਹਾਂ ਸੇਵੀਆਂ ਵੀ।
ਜੇ ਜ਼ਿਆਦਾ ਸੰਘਣੀਆਂ ਜਿਹੀਆਂ ਹੋਣ, ਦੀਪੂ ਨੂੰ ਸਵਾਦ ਨਹੀਂ ਲੱਗਦੀਆਂ, ਆਖੂ ਮਾੜਾ ਮਾੜੀ ਮੰਮੀ ਸੂਪ ਜਿਹਾ ਹੋਵੇ।
ਲਓ ਜੀ, ਹੁਣ ਆਪਾਂ ਦੁਬਾਰਾ ਤੁਹਾਨੂੰ ਮਿਲਾਂਗੇ ਜਦੋਂ ਸੇਵੀਆਂ ਲਗਭਗ ਤਿਆਰ ਹੋ ਗਈਆਂ।
ਆ ਲਓ ਜੀ, ਜਿਹੜੀਆਂ ਆਪਣੀਆਂ ਸੇਵੀਆਂ ਨਾ ਜੀ, ਇਹ ਬਣ ਗਈਆਂ। ਇੰਨਾ ਇੰਨਾ ਕੁ ਪਾਣੀ ਦੇ ਇਹਦੇ 'ਚ ਤਾਂ ਛੱਡਿਆ, ਇੱਕ ਤਾਂ ਦੀਪੂ ਥੋੜ੍ਹੀਆਂ ਜਿਹੀਆਂ ਵੀ ਪਾਣੀ ਜਿਹੀ ਵਾਲੀਆਂ, ਜਾਣੀ ਕਿ ਮਿੱਠੇ ਜਿਹੇ ਵਾਲੀਆਂ ਸੇਵੀਆਂ ਖਾ ਕੇ ਰਾਜੀ ਹੈ, ਅਤੇ ਦੂਜੇ ਨੰਬਰ 'ਤੇ ਆਪਾਂ ਇਹਨੂੰ 2 ਮਿੰਟ ਲਈ ਢੱਕਾਂਗੇ। ਠੀਕ ਹੈ ਜੀ, 2 ਤੋਂ 3 ਮਿੰਟ ਲਈ ਆਪਾਂ ਇਹਨੂੰ ਢੱਕ ਕੇ ਰੱਖਾਂਗੇ ਅਤੇ ਗੈਸ ਕਰਾਂਗੇ ਜੀ ਬੰਦ। ਅਤੇ ਦੀਪੂ ਨਹੀਂ, ਦੀਪੂ ਜ਼ਿਆਦਾ ਵੀ ਡਰਾਈ ਜਿਹੀਆਂ ਸੇਵੀਆਂ ਨਹੀਂ ਖਾਂਦਾ। ਠੀਕ ਹੈ ਜੀ, ਆਹ ਲਓ ਜੀ, ਗੈਸ ਆਪਣਾ ਬੰਦ ਹੋ ਗਿਆ। ਆ ਦੀਪੂ ਉਡੀਕ 'ਚ ਬੈਠਾ, ਕਦੋਂ ਸੇਵੀਆਂ ਬਣਨਗੀਆਂ ਅਤੇ ਕਦੋਂ ਮੈਂ ਖਾਵਾਂ। ਦੇਖੋ ਜੀ, ਮੌਸਮ ਬਾਹਰ ਕਿੰਨਾ ਸੋਹਣਾ ਠੰਡਾ ਮੌਸਮ ਹੋਇਆ ਪਿਆ, ਬਹੁਤ ਘੈਂਟ ਮੌਸਮ ਹੈ, ਸਿਰਾ ਗੱਲਬਾਤ ਹੈ। ਸੋ ਆਪਾਂ ਫੇਰ ਤੁਹਾਨੂੰ ਦਿਖਾਉਣੇ ਆ, ਪਤਾ ਨਹੀਂ ਹੁਣ ਮੈਂ ਤੁਹਾਨੂੰ ਦਿਖਦੀ ਹੋਊ ਕਿ ਨਾ। ਆਪਾਂ ਤੁਹਾਨੂੰ ਦਿਖਾਉਣੇ ਆ ਸੇਵੀਆਂ ਵੀ 2-3 ਮਿੰਟ ਲਈ ਢੱਕੀਆਂ ਹੋਈਆਂ ਗੀਆਂ, ਅਤੇ ਉਦੋਂ ਬਾਅਦ ਆਪਾਂ ਸੇਵੀਆਂ ਥੋੜ੍ਹੀਆਂ ਜਿਹੀਆਂ ਫੁੱਲ ਜਾਣਗੀਆਂ, ਫਿਰ ਆਪਾਂ ਬਾਟੀ 'ਚ ਪਾ ਕੇ ਅਤੇ ਦੇਸੀ ਘਿਓ ਪਾ ਕੇ ਫਿਰ ਖਾਵਾਂਗੇ। ਅਤੇ ਜਿਹਨੇ ਦੇਸੀ ਘਿਓ ਤੋਂ ਬਿਨਾਂ ਖਾਣੀ ਉਵੇਂ ਵੀ ਖਾ ਸਕਦੇ ਆ, ਕਿਉਂਕਿ ਦੇਸੀ ਘਿਓ ਦਾ ਆਪਾਂ ਤੜਕਾ ਵੀ ਲਾਇਆ ਅਤੇ ਦੀਪੂ ਉੱਤੇ 2-3 ਚਮਚੇ ਘਿਓ ਦੇ ਪਵਾਊਗਾ, ਇਹਨੂੰ ਵਧੀਆ ਲੱਗਦਾ ਜ਼ਿਆਦਾ ਘਿਓ ਖਾਣਾ। ਠੀਕ ਹੈ ਜੀ, ਦਿਖਾਉਣੇ ਆ ਫਿਰ ਆਪਾਂ ਸੇਵੀਆਂ ਬਣ ਕੇ ਕਿੱਦਾਂ ਹੁੰਦੀਆਂ ਜੀ। ਆਹ ਲਓ ਜੀ, ਆਪਾਂ 2 ਤੋਂ 3 ਮਿੰਟ ਲਈ ਛੱਡਤੀਆਂ ਸੀ, ਇਹ ਥੋੜ੍ਹੀਆਂ ਜਿਹੀਆਂ ਸੰਘਣੀਆਂ ਹੋ ਗਈਆਂ। ਦੀਪੂ ਬਿਲਕੁਲ ਐਂ ਖਾਂਦਾ ਵੀ ਜਿਵੇਂ ਆਪਾਂ ਕਹਿੰਦੇ ਨਾ ਤਰੀ ਵਾਲੀਆਂ ਸੇਵੀਆਂ, ਦੀਪੂ ਜਮਾਂ ਹੀ ਖਾਂਦਾ। ਫਿਰ ਬਣਾਉਣੀਆਂ ਪੈਂਦੀਆਂ ਭਾਈ, ਕੀ ਕਰੀਏ। ਇਹ ਤਾਜ਼ੀਆਂ ਸੇਵੀਆਂ ਜਿਹੜੀਆਂ ਆਪਾਂ ਅੱਜ ਹੀ ਵੱਟੀਆਂ। ਤੇ ਐਂ ਖਾਊਗਾ ਸੇਵੀਆਂ ਦੀਪੂ। ਆਹ ਪਾਇਆ ਜੀ ਦੇਸੀ ਘਿਓ। ਇਹ ਸੇਵੀਆਂ ਮੈਂ ਖਾਊਂਗੀ ਕਿਉਂਕਿ ਮੈਂ ਥੋੜ੍ਹਾ ਜਿਹਾ ਦੇਸੀ ਘਿਓ ਲਿਮਟ 'ਚ ਹੀ ਖਾਂਦੀ ਹਾਂ। ਆਹ ਲਓ ਜੀ, ਆਪਣੀਆਂ ਗੁੜ ਵਾਲੀਆਂ ਸੇਵੀਆਂ ਬਣ ਕੇ ਬਿਲਕੁਲ ਰੈਡੀ ਨੇ। ਤੇ ਗੁੜ ਵਾਲੀਆਂ ਸੇਵੀਆਂ ਵੀ ਬਹੁਤ ਜ਼ਿਆਦਾ ਸਵਾਦ ਬਣਦੀਆਂ। ਮੇਰੀ ਵੀਡੀਓ ਬਣਾ ਦੇ ਦੀਪੂ, ਤੇ ਤੂੰ ਖਾ ਕੇ ਦੱਸੇਂਗਾ?
ਤੁਸੀਂ ਦੱਸੋ ਖਾ ਕੇ।
ਮੇਰਾ ਮੂੰਹ ਕਾਲਾ ਆ ਰਿਹਾ?
ਗੋੜਾ।
ਆ ਲਓ ਜੀ, ਸੇਵੀਆਂ ਤੱਤੀਆਂ, ਮੈਂ ਤੁਹਾਨੂੰ ਖਾ ਕੇ ਨਹੀਂ ਦਿਖਾ ਸਕਦੀ, ਸੌਰੀ। ਇਹ ਆਪਣੀਆਂ ਗੁੜ ਵਾਲੀਆਂ ਸੇਵੀਆਂ ਰੈਡੀ ਆ, ਆਪਾਂ ਘਰੇ ਵੱਟੀਆਂ, ਘਰ ਦੇ ਮੈਦੇ ਦੀਆਂ ਵੱਟੀਆਂ। ਮੁੱਲ ਦਾ ਮੈਦਾ ਆਪਾਂ ਯੂਜ ਨਹੀਂ ਕਰਦੇ ਜੀ, ਕਿਉਂਕਿ ਉਹਦੇ ਵਿੱਚੋਂ ਕਣਕ ਦਾ ਛਿਲਕਾ ਲਾਹਿਆ ਜਾਂਦਾ। ਆਪਾਂ ਘਰ ਦਾ ਮੈਦਾ ਬਣਾ ਕੇ ਸੇਵੀਆਂ ਬਣਾਉਣੇ ਆ। ਆਹ ਲਓ ਜੀ ਆਪਣੀਆਂ ਸੇਵੀਆਂ, ਵਿੱਚ ਵੀ ਦੇਸੀ ਘਿਓ ਸੀ ਤੇ ਉੱਤੇ ਵੀ ਦੇਸੀ ਘਿਓ ਫਿਰਦਾ ਭਾਈ, ਮਜ਼ਾ ਆ ਜੂ ਖਾਣ ਦਾ। ਮਾੜੀਆਂ ਜਿਹੀਆਂ ਠੰਡੀਆਂ ਹੋ ਜਾਣ ਜੀ, ਫਿਰ ਖਾਂਦੇ ਆ। ਸੋ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਸਾਡੀ ਰੈਸਪੀ ਕਿੱਦਾਂ ਦੀ ਲੱਗਦੀ ਆ। ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।